ਸਤਿ ਸ਼੍ਰੀ ਅਕਾਲ। ਅੱਜ ਨਾ ਅਸੀਂ ਕਰਨਾਟਕ ਤੋਂ ਇੱਕ ਬੜੇ ਦਿਲਚਸਪ ਕਾਨੂੰਨੀ ਮਾਮਲੇ ਦੀ ਗੱਲ ਕਰਾਂਗੇ।
ਇਹ ਇੱਕ ਅਜਿਹੀ ਸਥਿਤੀ ਹੈ ਜਿੱਥੇ ਇੱਕ ਸੀਨੀਅਰ ਪੁਲਿਸ ਅਫਸਰ, ਮਤਲਬ ਆਈਪੀਐਸ ਅਫਸਰ, ਤੇ ਰਾਜ ਸਰਕਾਰ ਤੇ ਫਿਰ ਅਦਾਲਤਾਂ ਸਭ ਆਪਸ ਵਿੱਚ ਇੱਕ ਤਰ੍ਹਾਂ ਦੀ ਖਿੱਚੋਤਾਣ 'ਚ ਨੇ।
ਹਾਂਜੀ, ਬਿਲਕੁਲ। ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਮੁੱਖ ਤੌਰ ਤੇ ਆਈਪੀਐਸ ਅਧਿਕਾਰੀ ਨੇ ਵਿਕਾਸ ਕੁਮਾਰ, ਉਹਨਾਂ ਦੀ ਮੁਅੱਤਲੀ ਦੇ ਆਲੇ ਦੁਆਲੇ ਘੁੰਮਦੀ ਹੈ।
ਵਿਕਾਸ। ਹਾਂ, ਮਤਲਬ ਕਰਨਾਟਕ ਸਰਕਾਰ ਨੇ ਉਹਨਾਂ ਨੂੰ ਮੁਅੱਤਲ ਕੀਤਾ ਸੀ। ਪਰ ਇਹ ਤਾਂ ਸਿਰਫ ਸ਼ੁਰੂਆਤ ਸੀ, ਹੈ ਨਾ?
ਬਿਲਕੁਲ, ਇਹ ਸਿਰਫ ਸ਼ੁਰੂਆਤ ਸੀ। ਦੇਖੋ, ਇਸ ਮਾਮਲੇ 'ਚ ਕੀ ਹੋਇਆ। ਪਹਿਲਾਂ ਇੱਕ ਉੱਚ ਪੱਧਰੀ ਅਨੁਸ਼ਾਸਨਿਕ ਕਾਰਵਾਈ ਹੋਈ, ਯਾਨੀ ਮੁਅੱਤਲੀ। ਫਿਰ ਇੱਕ ਪ੍ਰਸ਼ਾਸਨਿਕ ਟ੍ਰਿਬਿਊਨਲ ਆਇਆ, ਉਹਨੇ ਉਹ ਕਾਰਵਾਈ ਰੱਦ ਕਰਤੀ। ਤੇ ਹੁਣ ਰਾਜ ਸਰਕਾਰ ਉਸ ਟ੍ਰਿਬਿਊਨਲ ਦੇ ਫੈਸਲੇ ਨੂੰ ਲੈ ਕੇ ਹਾਈ ਕੋਰਟ ਪਹੁੰਚ ਗਈ ਹੈ।
ਮਤਲਬ ਪੂਰਾ ਇੱਕ ਚੱਕਰ ਚੱਲ ਰਿਹਾ ਹੈ। ਹਾਂਜੀ। ਤੇ ਮੁੱਖ ਕਾਨੂੰਨੀ ਸਵਾਲ ਇਹੀ ਬਣਦਾ ਹੈ ਕਿ ਕੀ ਉਹ ਮੁਅੱਤਲੀ ਕਾਨੂੰਨੀ ਤੌਰ ਤੇ ਜਾਇਜ਼ ਸੀ, ਪਹਿਲੀ ਗੱਲ। ਤੇ ਦੂਜਾ, ਕੀ ਉਹ ਜਿਹੜਾ ਕਰਨਾਟਕ ਸਟੇਟ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ ਹੈ, KSAT ਜਿਹਨੂੰ ਕਹਿੰਦੇ ਆ, ਕੀ ਉਹਦਾ ਮੁਅੱਤਲੀ ਰੱਦ ਕਰਨ ਦਾ ਫੈਸਲਾ ਕਾਨੂੰਨੀ ਤੌਰ ਤੇ ਸਹੀ ਸੀ?
ਅੱਛਾ, ਤਾਂ ਜਦੋਂ ਸਰਕਾਰ ਨੇ ਮੁਅੱਤਲ ਕੀਤਾ, ਅਧਿਕਾਰੀ ਨੇ, ਮਤਲਬ ਵਿਕਾਸ ਕੁਮਾਰ, ਵਿਕਾਸ ਨੇ ਇਸ ਨੂੰ KSAT 'ਚ ਚੁਣੌਤੀ ਦਿੱਤੀ ਹੋਵੇਗੀ।
ਹਾਂਜੀ, ਬਿਲਕੁਲ। KSAT ਉਹੀ ਥਾਂ ਹੈ ਜਿੱਥੇ ਸਰਕਾਰੀ ਮੁਲਾਜ਼ਮ ਜਾਂਦੇ ਨੇ ਆਪਣੀ ਨੌਕਰੀ ਨਾਲ ਜੁੜੇ ਮਸਲਿਆਂ ਲਈ।
ਤੇ ਫਿਰ KSAT ਨੇ ਕੀ ਕਿਹਾ?
KSAT ਨੇ ਅਧਿਕਾਰੀ ਦੇ ਹੱਕ 'ਚ ਫੈਸਲਾ ਦੇ ਦਿੱਤਾ। ਉਹਨਾਂ ਨੇ ਸਰਕਾਰ ਦਾ ਮੁਅੱਤਲੀ ਵਾਲਾ ਹੁਕਮ ਰੱਦ ਕਰਤਾ, ਮਤਲਬ ਉਹਨੂੰ ਗੈਰ ਕਾਨੂੰਨੀ ਕਹਿ ਦਿੱਤਾ।
ਵਾਹ, ਇਹ ਤਾਂ ਅਫਸਰ ਲਈ ਵੱਡੀ ਰਾਹਤ ਹੋਣੀ ਹੈ।
ਹਾਂ, ਯਕੀਨਨ ਰਾਹਤ ਤਾਂ ਸੀ, ਪਰ ਗੱਲ ਇੱਥੇ ਹੀ ਨਹੀਂ ਮੁੱਕੀ। ਕਰਨਾਟਕ ਸਰਕਾਰ ਨੂੰ ਇਹ ਫੈਸਲਾ ਮਨਜ਼ੂਰ ਨਹੀਂ ਸੀ, ਉਹ ਸਹਿਮਤ ਨਹੀਂ ਹੋਏ।
ਤਾਂ ਫਿਰ ਉਹਨਾਂ ਨੇ ਕੀ ਕੀਤਾ?
ਇੱਥੇ ਹੀ ਤਾਂ ਅਸਲ ਮੋੜ ਆਇਆ। ਸਰਕਾਰ ਨੇ KSAT ਦੇ ਹੁਕਮ ਨੂੰ ਚੁਣੌਤੀ ਦੇਣ ਲਈ ਸਿੱਧਾ ਕਰਨਾਟਕ ਹਾਈ ਕੋਰਟ 'ਚ ਪਟੀਸ਼ਨ ਪਾ ਦਿੱਤੀ।
ਓਹ, ਮਤਲਬ ਟ੍ਰਿਬਿਊਨਲ ਦੇ ਫੈਸਲੇ ਖਿਲਾਫ ਹਾਈ ਕੋਰਟ।
ਜੀ ਹਾਂ, ਤੇ ਹੁਣ ਇਹ ਕੇਸ ਹਾਈ ਕੋਰਟ ਚੱਲ ਰਿਹਾ ਹੈ। ਜਸਟਿਸ SG ਪੰਡਿਤ ਤੇ ਜਸਟਿਸ TM ਨਦਾਫ ਦੀ ਬੈਂਚ ਉਸ ਨੂੰ ਸੁਣ ਰਹੀ ਹੈ।
ਠੀਕ ਹੈ, ਤਾਂ ਇਸ ਸਾਰੇ ਦਾ ਮਤਲਬ ਕੀ ਨਿਕਲਦਾ ਹੈ? ਕਿ ਇਹ ਸਿਰਫ ਇੱਕ ਬੰਦੇ ਦਾ ਕੇਸ ਹੈ ਜਾਂ ਇਸ ਦੇ ਕੋਈ ਵੱਡੇ ਪ੍ਰਭਾਵ ਵੀ ਨੇ?
ਦੇਖੋ, ਇਹ ਸਿਰਫ ਇੱਕ ਵਿਅਕਤੀਗਤ ਕੇਸ ਤੋਂ ਬਹੁਤ ਵੱਧ ਹੈ। ਇਹ ਕਈ ਅਹਿਮ ਸਵਾਲ ਖੜੇ ਕਰਦਾ ਹੈ।
ਕਿਹੋ ਜਿਹੇ ਸਵਾਲ?
ਜਿਵੇਂ ਕਿ ਅਨੁਸ਼ਾਸਨੀ ਕਾਰਵਾਈਆਂ, ਖਾਸ ਕਰਕੇ ਮੁਅੱਤਲੀ ਵਰਗੀਆਂ, ਉਹਨਾਂ ਦੀ ਕਾਨੂੰਨੀ ਮਜ਼ਬੂਤੀ ਕਿੰਨੀ ਕੁ ਹੈ, ਖਾਸ ਕਰਕੇ ਜਦੋਂ ਸੀਨੀਅਰ ਅਧਿਕਾਰੀਆਂ ਦੀ ਗੱਲ ਹੋਵੇ। ਫਿਰ ਇਹ ਕਿ ਟ੍ਰਿਬਿਊਨਲ ਕਿੱਥੋਂ ਤੱਕ ਸਰਕਾਰ ਦੇ ਫੈਸਲਿਆਂ 'ਚ ਦਖਲ ਦੇ ਸਕਦੇ ਨੇ, ਉਹਨਾਂ ਦੀ ਸ਼ਕਤੀ ਕਿੰਨੀ ਹੈ। ਤੇ ਤੀਜਾ, ਰਾਜ ਸਰਕਾਰ ਕੋਲ ਅਜਿਹੀ ਟ੍ਰਿਬਿਊਨਲ ਦੇ ਫੈਸਲਿਆਂ ਨੂੰ ਚੁਣੌਤੀ ਦੇਣ ਦਾ ਕੀ ਅਧਿਕਾਰ ਹੈ, ਕੀ ਆਧਾਰ ਹੈ।
ਸਮਝ ਗਈ, ਮਤਲਬ ਇਹ ਪ੍ਰਸ਼ਾਸਨਿਕ ਕਾਨੂੰਨ ਨਾਲ ਜੁੜੇ ਮੁੱਦੇ ਨੇ।
ਬਿਲਕੁਲ। ਜੇ ਅਸੀਂ ਇਸ ਨੂੰ ਵੱਡੀ ਤਸਵੀਰ 'ਚ ਦੇਖੀਏ ਤਾਂ ਇਸ ਕੇਸ ਦਾ ਜੋ ਵੀ ਨਤੀਜਾ ਹੋਏਗਾ, ਉਹ ਭਵਿੱਖ ਲਈ ਇੱਕ ਮਿਸਾਲ ਬਣ ਸਕਦਾ ਹੈ।
ਕਿਸ ਤਰ੍ਹਾਂ ਦੀ ਮਿਸਾਲ?
ਇਹ ਤੈਅ ਕਰ ਸਕਦਾ ਹੈ ਕਿ ਭਵਿੱਖ ਵਿੱਚ ਉੱਚ ਪੱਧਰੀ ਅਧਿਕਾਰੀਆਂ ਦੀਆਂ ਮੁਅੱਤਲੀਆਂ ਨੂੰ ਕਿਵੇਂ ਦੇਖਿਆ ਜਾਵੇਗਾ, ਕਿਵੇਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਸੰਭਾਲਿਆ ਜਾਵੇਗਾ।
ਤਾਂ ਜੇ ਸੰਖੇਪ ਚ ਕਹੀਏ, ਇੱਕ ਆਈਪੀਐਸ ਅਧਿਕਾਰੀ ਦੀ ਮੁਅੱਤਲੀ ਹੋਈ, ਟ੍ਰਿਬਿਊਨਲ ਨੇ ਰੱਦ ਕਰਤੀ ਤੇ ਹੁਣ ਸਰਕਾਰ ਹਾਈ ਕੋਰਟ 'ਚ ਕਹਿ ਰਹੀ ਹੈ ਕਿ ਟ੍ਰਿਬਿਊਨਲ ਗਲਤ ਸੀ।
ਹਾਂਜੀ, ਮੋਟੇ ਤੌਰ ਤੇ ਇਹੀ ਕਹਾਣੀ ਹੈ, ਪਰ ਇੱਕ ਗੱਲ ਹੈ ਜਿਹੜੀ ਥੋੜੀ ਅਸਪਸ਼ਟ ਹੈ।
ਉਹ ਕੀ?
ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਸ ਵਿੱਚ ਇਹ ਸਾਫ਼ ਨਹੀਂ ਹੈ ਕਿ ਮੁਅੱਤਲੀ ਦੇ ਅਸਲ ਕਾਰਨ ਕੀ ਸਨ, ਮਤਲਬ ਕਿਹੜੇ ਦੋਸ਼ ਸਨ।
ਅੱਛਾ, ਹਾਂ।
ਤੇ ਦੂਜਾ, KSAT ਨੇ ਕਿਹੜੇ ਕਾਨੂੰਨੀ ਆਧਾਰਾਂ ਤੇ ਮੁਅੱਤਲੀ ਨੂੰ ਰੱਦ ਕੀਤਾ, ਉਹ ਤਰਕ ਕੀ ਸਨ?
ਇਹ ਤਾਂ ਮਹੱਤਵਪੂਰਨ ਗੱਲਾਂ ਨੇ।
ਬਿਲਕੁਲ। ਇਹਨਾਂ ਵੇਰਵਿਆਂ ਤੋਂ ਬਿਨਾਂ ਪੂਰੀ ਤਸਵੀਰ ਨੂੰ ਸਮਝਣਾ ਥੋੜਾ ਮੁਸ਼ਕਿਲ ਹੈ। ਤੇ ਇੱਥੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਅਜਿਹੇ ਜਿਹੜੇ ਅਹਿਮ ਮਾਮਲੇ ਹੁੰਦੇ ਨੇ, ਉਹਨਾਂ 'ਚ ਫੈਸਲੇ ਲੈਣ ਦੀ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਕਿੰਨੀ ਕੁ ਜ਼ਰੂਰੀ ਹੈ?
ਸਹੀ ਗੱਲ ਹੈ। ਜੇ ਕਾਰਨ ਤੇ ਤਰਕ ਹੀ ਸਾਹਮਣੇ ਨਾ ਹੋਣ ਤਾਂ?
ਹਾਂ, ਤਾਂ ਫਿਰ ਪੂਰੀ ਕਾਨੂੰਨੀ ਪ੍ਰਕਿਰਿਆ ਦੀ ਗਹਿਰਾਈ ਨੂੰ ਸਮਝਣਾ ਜਾਂ ਉਸ ਤੇ ਕੋਈ ਰਾਏ ਬਣਾਉਣੀ ਕਾਫੀ ਔਖਾ ਹੋ ਜਾਂਦਾ ਹੈ। ਇਹ ਇੱਕ ਸੋਚਣ ਵਾਲੀ ਗੱਲ ਹੈ।